ਪੁਰਾਣੇ ਆਪਣੇ ਬਜ਼ੁਰਗ ਹੁੰਦੇ ਸੀ ਜਿਹੜੇ ਰਾਤ ਨੂੰ ਸੌਣ ਵੇਲੇ ਜਾਂ ਸਵੇਰੇ ਨਹਾਉਣ ਤੋਂ ਬਾਅਦ ਧੁੰਨੀ ਦੇ ਵਿੱਚ ਸਰ੍ਹੋਂ ਤੇਲ ਲਗਾਉਂਦੇ ਸੀ, ਦੇਸੀ ਘੀ ਲਗਾਉਂਦੇ ਸੀ ਨੱਕ ਦੇ ਵਿੱਚ, ਕੰਨ ਦੇ ਵਿੱਚ, ਉਹ ਕਦੇ ਵੀ ਬਿਮਾਰ ਨਹੀਂ ਹੋਏ। ਕਿਸੇ ਉਹਨਾਂ ਨੂੰ ਆਪਾਂ ਦੇਖਿਆ ਨਹੀਂ ਸੀ ਵੀ ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੋ ਰਹੀ ਹੈ, ਸ਼ੂਗਰ ਦੀ ਪ੍ਰੋਬਲਮ ਹੋ ਰਹੀ ਹੈ, ਕਿਸੇ ਤਰ੍ਹਾਂ ਦਾ ਆਪਾਂ ਸੁਣਿਆ ਨਹੀਂ ਸੀ। ਹਮੇਸ਼ਾ ਤੰਦਰੁਸਤ ਰਹਿੰਦੇ ਸੀ। 90 ਸਾਲ, 100 ਸਾਲ ਤੱਕ ਦੀ ਉਮਰ ਉਹ ਬਹੁਤ ਵਧੀਆ ਢੰਗ ਨਾਲ ਹੰਢਾਉਂਦੇ ਸੀ, ਜ਼ਿੰਦਗੀ ਜਿਉਂਦੇ ਸੀ। ਹੁਣ ਆਪਾਂ ਅੱਜ ਕੱਲ੍ਹ ਦਾ ਟਾਈਮ ਦੇਖੀਏ ਤਾਂ 40 ਤੋਂ 50 ਸਾਲ ਦੀ ਉਮਰ ਦੇ ਵਿੱਚ ਹੀ ਆਪਾਂ ਨੂੰ ਲੱਗਦਾ ਵੀ ਆਪਾਂ ਤਾਂ ਬਹੁਤ ਜ਼ਿਆਦਾ ਬੁੱਢੇ ਹੋ ਚੁੱਕੇ ਹਾਂ, ਕਿਉਂਕਿ ਆਪਣਾ ਖਾਣ ਪੀਣ ਠੀਕ ਨਹੀਂ ਹੈ। ਥੋੜ੍ਹਾ ਜਿਹਾ ਆਪਾਂ ਨੂੰ ਸਿਰ ਦਰਦ ਹੁੰਦਾ, ਆਪਾਂ ਕਾਰਨ ਨਹੀਂ ਦੇਖਦੇ ਸਿਰ ਦਰਦ ਹੋਣ ਦਾ ਕਾਰਨ ਕੀ ਹੈ। ਆਪਾਂ ਸਿਰਫ ਡਾਕਟਰ ਕੋਲ ਭੱਜਦੇ ਹਾਂ ਜਾਂ ਪੇਨ ਕਿਲਰ। ਪੇਨ ਕਿਲਰਸ ਕੀ ਹੈ? ਸਟੀਰੋਇਡਸ ਨੇ, ਠੀਕ ਹੈ ਨਾ, ਜਿਹੜੇ ਆਪਣੀ ਬੋਡੀ ਨੂੰ ਬਹੁਤ ਜ਼ਿਆਦਾ ਕਿਡਨੀ ਦੇ ਉੱਪਰ, ਲੀਵਰ ਦੇ ਉੱਪਰ ਇਫੈਕਟ ਕਰਦੇ ਨੇ। ਟੌਕਸਿਨਸ ਨੇ, ਜ਼ਹਿਰ ਨੇ, ਜਿਹੜਾ ਆਪਣੇ ਸਰੀਰ ਨੂੰ ਖਤਮ ਕਰਦੇ ਨੇ, ਇਮਿਊਨਿਟੀ ਆਪਣੀ ਖਤਮ ਕਰ ਚੁੱਕੇ ਨੇ, ਖੂਨ ਹੈ ਜਿਹੜਾ ਉਸ ਨੂੰ ਖਤਮ ਕਰ ਦਿੰਦੇ ਨੇ।
ਸਿਹਤ ਨਾਲ ਜੁੜੀ ਕਈ ਤਰ੍ਹਾਂ ਦੀ ਖਾਸ ਜਾਣਕਾਰੀ ਇਸ ਪ੍ਰੋਗਰਾਮ ਦੇ ਜ਼ਰੀਏ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅੱਜ ਆਪਾਂ ਗੱਲ ਕਰਾਂਗੇ ਨਾਭੀ ਯਾਨੀ ਧੁੰਨੀ ਨੂੰ ਲੈ ਕੇ। ਸੋ ਧੁੰਨੀ ਕਿੰਨੀ ਖਾਸ ਹੁੰਦੀ ਹੈ ਔਰ ਅਸੀਂ ਪੁਰਾਣੇ ਜ਼ਮਾਨੇ ਵਿੱਚ ਕਈ ਆਪਣੇ ਬਜ਼ੁਰਗਾਂ ਤੋਂ ਇਹ ਗੱਲ ਸੁਣਦੇ ਸੀ ਕਿ ਚਾਹੇ ਛੋਟੇ ਨੇ, ਬੱਚੇ ਨੇ, ਬਜ਼ੁਰਗ ਨੇ, ਸਾਰੇ ਜੋ ਹੈ ਧੁੰਨੀ ਦੇ ਵਿੱਚ ਤੇਲ ਜਾਂ ਘਿਓ ਜ਼ਰੂਰ ਲਗਾਉਂਦੇ ਸੀ, ਜਿਸ ਦੇ ਨਾਲ ਬਹੁਤ ਸਾਰੀ ਬਿਮਾਰੀਆਂ ਤੋਂ ਛੁਟਕਾਰਾ ਪਾਇਆ ਜਾ ਸਕਦਾ ਸੀ। ਤੇ ਅੱਜ ਕੱਲ੍ਹ ਅਸੀਂ ਸਾਰੇ ਜਾਣਦੇ ਹਾਂ ਕਿ ਅਸੀਂ ਆਪਣਾ ਰਹਿਣਾ ਸਹਿਣਾ, ਲਾਈਫ ਸਟਾਈਲ ਬਿਲਕੁਲ ਹੀ ਬਦਲ ਚੁੱਕੇ ਹਾਂ। ਤੇ ਅੱਜ ਅਸੀਂ ਇਸੇ ਦੇ ਉੱਪਰ ਗੱਲ ਕਰਨ ਜਾ ਰਹੇ ਹਾਂ ਕਿ ਧੁੰਨੀ ਵਿੱਚ ਤੇਲ ਲਗਾਉਣ ਦੇ ਕਿੰਨੇ ਕੁ ਫਾਇਦੇ ਨੇ, ਕਿਹੜੀਆਂ ਕਿਹੜੀ ਬਿਮਾਰੀਆਂ ਤੋਂ ਰਾਹਤ ਮਿਲ ਸਕਦੀ ਹੈ ਔਰ ਸਾਨੂੰ ਕਿਵੇਂ ਆਪਣਾ ਲਾਈਫ ਸਟਾਈਲ ਜੋ ਹੈ ਸਹੀ ਕਰਨਾ ਚਾਹੀਦਾ ਹੈ। ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਖਾਸ health awareness programme Health Advice with Harjot Kaur ਤੇ ਅੱਜ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਡਾਕਟਰ KR Bansal. ਸਵਾਗਤ ਹੈ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ।
ਨਮਸਕਾਰ ਦੋਸਤੋ, ਮੈਂ ਡਾਕਟਰ ਬਾਂਸਲ, ਡਾਕਟਰ ਬਾਂਸਲ ਨਾਭੀ ਤੇਲਮ ਵੱਲੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਜਿਵੇਂ ਕਿ ਤੁਸੀਂ ਜਾਣਦੇ ਹੋ, ਨਾਭੀ ਤੇਲਮ ਕਿ ਨਾਮ ਹੀ ਆਪਣੇ ਆਪ ਨੂੰ ਸ਼ੋਅ ਕਰਦਾ ਕਿ ਨਾਭੀ 'ਚ ਪਾਉਣ ਵਾਲਾ ਤੇਲ, ਮਤਲਬ ਧੁੰਨੀ 'ਚ ਪਾਉਣ ਵਾਲਾ ਤੇਲ। ਇਸ ਦੀਆਂ ਸਿਰਫ ਦੋ ਹੀ ਬੂੰਦਾਂ ਆਪਾਂ ਦਿਨ 'ਚ ਕਿਸੇ ਵੀ ਟਾਈਮ, ਸਵੇਰੇ ਜਾਂ ਰਾਤ ਨੂੰ ਸੌਣ ਵੇਲੇ ਰੋਟੀ ਖਾਣ ਤੋਂ ਬਾਅਦ ਇਹਨੂੰ ਯੂਜ਼ ਕਰਕੇ ਕਿਸੇ ਵੀ ਤਰ੍ਹਾਂ ਦੀ ਬਿਮਾਰੀਆਂ, ਬਾਤ, ਪਿੱਤ, ਕਫ, ਆਯੁਰਵੇਦ ਮੁਤਾਬਿਕ ਤਿੰਨ ਤਰ੍ਹਾਂ ਦੇ ਰੋਗ ਨੇ ਜਿਨ੍ਹਾਂ ਨੂੰ ਆਪਾਂ ਇਸ ਚੀਜ਼ ਨਾਲ ਬੈਲੈਂਸ ਕਰ ਸਕਦੇ ਹਾਂ। ਧੁੰਨੀ ਆਪਣੀ ਸੈਂਟਰ ਪੁਆਇੰਟ ਹੈ, ਨਰਵਸ ਸਿਸਟਮ ਹੈ, ਨਰਵਲ ਹੈ, ਸੈਂਟਰਲ ਨਰਵ ਸਿਸਟਮ ਹੈ, ਜਿਹੜਾ 72,000 ਨਾੜੀਆਂ ਨਾਲ ਆਪਣਾ ਸਿੱਧਾ ਸੰਪਰਕ ਹੈ। ਜਦੋਂ ਬੈਲੈਂਸ ਹੋ ਗਿਆ ਤਾਂ ਕਿਸੇ ਤਰ੍ਹਾਂ ਦੇ ਰੋਗ ਨੇ ਆਪਣੇ ਬਾਤ ਨਾਲ ਸੰਬੰਧਿਤ ਗਠੀਆ ਹੋ ਗਿਆ, ਬੈਬਾਦੀ ਹੋ ਗਈ, ਪਿੱਤ ਨਾਲ ਸੰਬੰਧਿਤ ਹੋ ਗਈਆਂ, ਠੀਕ ਹੈ ਨਾ, ਕਫ ਹੋ ਗਿਆ, ਖਾਂਸੀ ਵਗੈਰਾ ਹੋ ਗਿਆ, ਉਹ ਸਭ ਨੂੰ ਬੈਲੈਂਸ ਕਰਕੇ ਹੀ ਆਪਾਂ ਆਪਣੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹਾਂ। ਕਹਿਣ ਦਾ ਮਤਲਬ ਅੰਗਰੇਜ਼ੀ ਦਵਾਈਆਂ ਤੋਂ ਆਪਾਂ ਇੱਕ ਸਮਾਧਾਨ, ਸੋਲਿਊਸ਼ਨ ਲੈ ਸਕਦੇ ਹਾਂ। ਆਪਾਂ ਸ਼ੁਰੂ ਕਰਦੇ ਹਾਂ ਦੋਸਤੋ ਵੀ ਜਿਹੜੀ ਪਹਿਲਾਂ ਦੇ ਟਾਈਮ ਤੇ ਆਪਣਾ ਸੀ ਜਾਂ ਅੱਜ ਕੱਲ੍ਹ ਦਾ ਖਾਣ ਪੀਣ ਦਾ ਆਪਣਾ ਲਾਈਫ ਸਟਾਈਲ ਹੈ, ਇੰਨਾ ਕੁ ਖਰਾਬ ਹੋ ਚੁੱਕਿਆ ਵੀ ਪੈਸਟੀਸਾਈਡਸ ਆਪਾਂ ਬਹੁਤ ਜ਼ਿਆਦਾ ਲੈ ਰਹੇ ਹਾਂ, ਚਾਹੇ ਉਹ ਖਾਣ 'ਚ ਆ, ਚਾਹੇ ਆਪਾਂ ਪੀਣ ਸੰਬੰਧੀ ਲਗਾ ਲਓ। ਪਾਣੀ ਵੀ ਆਪਣਾ ਸ਼ੁੱਧ ਨਹੀਂ ਹੈਗਾ। ਪਾਣੀ ਵੀ ਆਪਾਂ ਲਗੋ RO water ਆਪਾਂ ਯੂਜ਼ ਕਰ ਰਹੇ ਹਾਂ, ਮਿਨਰਲ ਵਾਟਰ ਯੂਜ਼ ਕਰ ਰਹੇ ਹਾਂ, ਜੋ ਕਿ ਬਿਲਕੁਲ ਫੋਕਾ ਪਾਣੀ ਹੈ। ਮੇਨ ਤੱਤ ਨੇ ਜਿਹੜੇ ਉਹਦੇ ਸਾਰੇ ਫਿਲਟਰ ਹੋ ਚੁੱਕੇ ਨੇ, ਬਿਲਕੁਲ ਵੇਸਟ ਹੈ। ਉਸ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਸਿਰਫ ਪਾਣੀ ਨਾਲ, ਫਿਲਟਰ ਪਾਣੀ ਪੀਣ ਨਾਲ ਹੀ ਆਪਾਂ ਨੂੰ ਸਰੀਰ ਨੂੰ ਲੱਗਦੀਆਂ ਨੇ। ਮੋਟਾਪਾ ਹੋ ਗਿਆ, ਨਰਵਸ ਸਿਸਟਮ ਹੋ ਗਿਆ, ਕੈਂਸਰ ਤਰ੍ਹਾਂ ਦੀਆਂ ਜਿਹੜੇ ਕੈਂਸਰ ਦੀਆਂ ਬਿਮਾਰੀਆਂ ਨੇ, ਉਹ ਵੀ ਆਪਾਂ ਨੂੰ ਫਿਲਟਰ ਪਾਣੀ ਪੀਣ ਨਾਲ ਹੀ ਆਉਂਦੀਆਂ ਨੇ, ਕਿਉਂਕਿ ਉਹਦੇ ਸਾਰੇ ਤੱਤ ਨਿਕਲ ਚੁੱਕੇ ਹੁੰਦੇ ਨੇ। ਉਸ ਤੋਂ ਬਾਅਦ ਆਪਣਾ ਲਾਈਫ ਸਟਾਈਲ ਖਾਣ ਦਾ, ਪੈਸਟੀਸਾਈਡਸ, ਚਾਹੇ ਆਪਾਂ ਵੈਜੀਟੇਬਲਸ ਲੈ ਲਈਏ ਜਾਂ ਆਪਾਂ ਕੁਛ ਵੀ ਲੈ ਲਈਏ, ਕਣਕ ਲੈ ਲਈਏ, ਕਣਕ ਦੇ ਉੱਪਰ ਵੀ ਸਪਰੇਅ ਜਿਹੜੀਆਂ ਹੁੰਦੀਆਂ ਨੇ, ਉਹ ਸਾਰੀਆਂ ਆਪਣੀਆਂ ਬਿਮਾਰੀਆਂ ਦਾ ਜੜ੍ਹ ਹੈ। ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੇ ਲੋਕ ਸੀ, ਉਹ ਖਾਣਾ ਪੀਣਾ ਵੀ ਸ਼ੁੱਧ ਸੀ ਉਹਨਾਂ ਦਾ, ਲਾਈਫ ਸਟਾਈਲ ਵੀ ਸੀ, ਐਕਸਰਸਾਈਜ਼ ਵੀ ਕਰਦੇ ਸੀ। ਉਹ ਕਦੇ ਵੀ ਬਿਮਾਰ ਨਹੀਂ ਹੋਏ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜਿਹੜੀ ਜੀਵਨ ਦੀ ਪੱਧਤੀ ਹੈ ਜਾਂ ਜੀਣ ਦੀ ਕਲਾ ਉਹ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਆਪਣੇ ਆਪ ਨੂੰ ਫਿੱਟ ਰੱਖ ਸਕਦੇ ਨੇ। ਅੱਜ ਕੱਲ੍ਹ ਦੇ ਜ਼ਮਾਨੇ 'ਚ ਆਪਾਂ ਸਭ ਕੁਝ ਹੀ ਖਤਮ ਕਰ ਚੁੱਕੇ ਹਾਂ। ਇੱਕ ਫੋਰਨ ਕਲਚਰ ਹੈ ਜਿਹਨੂੰ ਉਹਨੂੰ ਅਡੋਪਟ ਕਰਦੇ ਹੋਏ ਬੱਚੇ ਕੀ ਕਰ ਰਹੇ ਨੇ ਅੱਜ ਕੱਲ੍ਹ? ਪੀਜ਼ਾ, ਬਰਗਰ, ਨੂਡਲਸ ਇਹ ਖਾ ਰਹੇ ਨੇ, ਕੋਲਡ ਡਰਿੰਕਸ ਪੀ ਰਹੇ ਨੇ, ਜਿਹੜੇ ਬਿਲਕੁਲ ਹੀ ਜ਼ਹਿਰ ਹੈ। ਕੋਕ ਹੈ, ਪੈਪਸੀ ਹੈ, ਪਾਣੀ ਵੱਲ ਤਾਂ ਉਹਨਾਂ ਦਾ ਹੈ ਹੀ ਨਹੀਂ, ਝੁਕਾਅ ਵੀ ਨਹੀਂ ਹੈਗਾ। ਜਿਹੜੇ ਪਾਣੀ ਜਦ ਕਿ ਆਪਣੇ ਆਪ 'ਚ ਇੱਕ ਜ਼ਿੰਦਗੀ ਦਾ ਸਾਰ ਹੈ। ਪਾਣੀ ਪੀਣ ਨਾਲ ਹੀ ਬਹੁਤ ਸਾਰੇ ਬਿਮਾਰੀਆਂ ਦਾ ਆਪਾਂ ਹੱਲ ਕੱਢ ਸਕਦੇ ਹਾਂ, ਠੀਕ ਹੋ ਸਕਦੇ ਹਾਂ ਸਿਰਫ ਪਾਣੀ ਪੀਣ ਨਾਲ। ਹੁਣ ਦੋਸਤੋ, ਗੱਲ ਕਰੀਏ ਇਸ ਤੇਲ ਦੀ। ਇਹ ਤੇਲ ਦੀ ਇਜਾਦ ਕਿਉਂ ਕੀਤੀ ਗਈ, ਇਹਦੀ ਖੋਜ ਕਿਉਂ ਕੀਤੀ ਗਈ? ਇਹ ਧੁੰਨੀ 'ਚ ਪਾਉਣ ਨਾਲ ਹਰ ਤਰ੍ਹਾਂ ਦੀ ਬਿਮਾਰੀਆਂ ਦਾ ਇਲਾਜ ਹੁੰਦਾ ਇਸ ਦੇ ਨਾਲ। ਇਹ ਜਿਹੜਾ ਪ੍ਰੋਡਕਟ ਹੈ, ਜਿਸ ਤਰ੍ਹਾਂ ਇਹਦੇ ਨਾਮ ਤੋਂ ਹੀ ਆਪਾਂ ਜਾਣੂ ਹੋ ਸਕਦੇ ਹਾਂ, ਨਾਭੀ ਤੇਲਮ, ਨਾਭੀ ਮੀਨ ਧੁੰਨੀ। ਧੁੰਨੀ ਦੇ ਸਿਰਫ 2 ਬੂੰਦਾਂ ਤੇਲ ਪਾਣੀਆਂ ਨੇ। ਇਸ ਦੇ ਨਾਲ ਹੀ ਆਪਾਂ 200 ਤੋਂ ਵੱਧ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹਾਂ। ਰਾਤ ਨੂੰ ਸੌਣ ਵੇਲੇ ਜਾਂ ਦਿਨ 'ਚ ਕਿਸੇ ਵੀ ਟਾਈਮ ਦੇ ਉੱਪਰ ਸਿਰਫ 2 ਬੂੰਦਾਂ ਯੂਜ਼ ਕਰਨੀਆਂ ਨੇ। 10 ਮਿੰਟ ਇਹਦੀ ਹਲਕੀ ਹਲਕੀ ਮਸਾਜ ਕਰਨੀ ਆ। ਉਸ ਤੋਂ ਬਾਅਦ ਇੱਕ ਗਿਲਾਸ ਕੋਸਾ ਪਾਣੀ ਪੀਣਾ। ਮਤਲਬ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਲਈ ਆਪਾਂ 15 ਤੋਂ 20 ਮਿੰਟ ਜੇ ਆਪਾਂ ਡੇਲੀ ਕੱਢਦੇ ਹਾਂ ਤਾਂ ਆਪਾਂ ਤੰਦਰੁਸਤੀ ਪਾ ਸਕਦੇ ਹਾਂ, ਬਿਨਾਂ ਕਿਸੇ ਅੰਗਰੇਜ਼ੀ ਦਵਾਈ ਤੋਂ ਛੁਟਕਾਰਾ ਪਾ ਸਕਦੇ ਹਾਂ। ਜਿਸ ਤਰ੍ਹਾਂ ਸ਼ੂਗਰ ਹੋ ਗਈ, ਥਾਇਰਾਇਡ ਹੋ ਗਿਆ, BP ਹੋ ਗਿਆ, ਜੋੜਾਂ ਦਰਦ ਹੋ ਗਿਆ, ਕਬਜ਼ ਹੈ, ਗੈਸ ਹੈ, ਬਵਾਸੀਰ ਹੈ, ਕਿਸੇ ਨੂੰ ਬੇਔਲਾਦ ਜੋੜੇ ਨੇ, ਕਿਸੇ ਨੂੰ ਬੱਚੇਦਾਨੀ 'ਚ ਰਸੌਲੀਆਂ ਨੇ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈਗੀ, ਬਾਤ ਪਿੱਤ ਕਫ ਨਾਲ ਸੰਬੰਧਿਤ ਜੋ ਵੀ ਪ੍ਰੋਬਲਮ ਹੈ, ਸਿਰਫ ਇਸ ਪ੍ਰੋਡਕਟ ਨੂੰ ਯੂਜ਼ ਕਰਨ ਨਾਲ ਆਪਾਂ ਠੀਕ ਹੋ ਸਕਦੇ ਹਾਂ। ਤਾਂ ਸਾਰੇ ਭੈਣਾਂ ਭਰਾਵਾਂ ਨੂੰ ਇਹ ਬੇਨਤੀ ਕਰਦਾ ਮੈਂ ਤਾਂ ਵੀ ਇਸ ਚੀਜ਼ ਨੂੰ ਯੂਜ਼ ਕਰੋ ਆਪਣੀ ਜ਼ਿੰਦਗੀ 'ਚ, ਇਸ ਨੂੰ ਇੱਕ ਵਾਰ ਲਓ, ਵਰਤ ਕੇ ਦੇਖੋ ਇਸ ਨੂੰ, ਤੁਹਾਨੂੰ ਡੈਫੀਨੇਟਲੀ ਪਰਮਾਤਮਾ ਕਰੇਗਾ ਬਹੁਤ ਵਧੀਆ ਰਿਜ਼ਲਟ ਆਉਣਗੇ। ਸਾਡੇ ਕੋਲ ਪੇਸ਼ੈਂਟ ਇਹੋ ਜਿਹੇ ਪਏ ਨੇ ਜਿਹੜੇ ਇਸ ਨੂੰ ਰਿਪੀਟ ਸਾਡੇ ਕੋਲ ਡਿਮਾਂਡ ਕਰਦੇ ਨੇ ਵੀ ਸਰ, ਇਹ ਬਹੁਤ ਵਧੀਆ ਚੀਜ਼ ਹੈ, ਜੇ ਤੁਸੀਂ ਇਸ ਚੀਜ਼ ਦੀ ਖੋਜ ਕੀਤੀ ਹੈ ਤੇ ਬਹੁਤ ਵਧੀਆ ਚੀਜ਼ ਹੈ।
ਸੋ ਹੁਣ ਤੁਹਾਡੇ ਕਈਆਂ ਦੇ ਸਵਾਲ ਇਹ ਵੀ ਹੋਣਗੇ ਕਿ ਕਿਸ ਉਮਰ ਤੋਂ ਲੈ ਕੇ ਇਹ ਧੁੰਨੀ ਦੇ ਵਿੱਚ ਤੇਲ ਲਗਾ ਲੈਣਾ ਚਾਹੀਦਾ ਹੈ। ਜਿਹੜੇ ਤੇਲ ਦੀ ਡਾਕਟਰ KR Bansal ਜੀ ਗੱਲ ਕਰ ਰਹੇ ਨੇ, ਇਸ ਤੇਲ ਵਿੱਚ ਕਿਹੜੀਆਂ-ਕਿਹੜੀਆਂ ਜੜੀ ਬੂਟੀਆਂ ਮਿਕਸ ਕੀਤੀਆਂ ਗਈਆਂ ਨੇ, ਕਿਸ ਤਰ੍ਹਾਂ ਦਾ ਫਾਇਦਾ ਸਾਨੂੰ ਇਸ ਦੇ ਨਾਲ ਮਿਲਦਾ ਔਰ ਸਭ ਤੋਂ ਵੱਡੀ ਗੱਲ ਇਸ ਦਾ ਸਹੀ ਵਿਧੀ ਕੀ ਹੈ ਇਸ ਨੂੰ ਲਗਾਉਣ ਦੀ, ਕੀ ਕੁਝ ਗੱਲਾਂ ਦਾ ਪਰਹੇਜ਼ ਵੀ ਰੱਖਣਾ ਚਾਹੀਦਾ ਹੈ ਖਾਣ ਪੀਣ ਨੂੰ ਲੈ ਕੇ, ਜਾਂ ਫਿਰ ਦਿਨ 'ਚ ਲਗਾਈਏ, ਰਾਤ ਵਿੱਚ ਲਗਾਈਏ। ਸੋ ਇਹ ਵੀ ਸਾਰੇ ਸਵਾਲਾਂ ਦੇ ਜਵਾਬ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਦੇ ਹਾਂ।
ਇਸ ਦੇ ਵਿੱਚ 12 ਤਰ੍ਹਾਂ ਦੀਆਂ ਜੜੀ ਬੂਟੀਆਂ ਨੇ, ਜਿਨ੍ਹਾਂ ਦਾ ਤੇਲ ਕੱਢ ਕੇ ਇਸ ਦਾ ਮਿਸ਼ਰਣ ਤਿਆਰ ਕੀਤਾ ਗਿਆ। ਜਿਸ ਤਰ੍ਹਾਂ ਆਪਾਂ ਗੱਲ ਕਰੀਏ ਪੇਟ ਸੰਬੰਧੀ ਕੋਈ ਵੀ ਰੋਗ ਹੈ ਤਾਂ ਉਸ ਦੇ ਲਈ ਨਿੰਬੂ ਦਾ ਰਸ ਪਾਇਆ ਗਿਆ। ਨਿੰਬੂ ਪਤਾ ਤੁਹਾਨੂੰ ਪੇਟ ਲਈ ਕਿੰਨਾ ਫਾਇਦੇਮੰਦ ਹੈ। ਸਕਿਨ ਦੀ ਪ੍ਰੋਬਲਮ ਹੈ ਤਾਂ ਸਕਿਨ ਦੇ ਲਈ ਇਹਦੇ 'ਚ ਨਿੰਮ ਦਾ ਤੇਲ ਪਾਇਆ ਹੋਇਆ। ਜਿਵੇਂ ਐਕਨੇ ਦੀ ਪ੍ਰੋਬਲਮ ਹੋ ਗਈ, ਸਕਿਨ ਦੀ ਪ੍ਰੋਬਲਮ ਹੈ, ਸੋਰਾਇਸਿਸ ਦੀ ਪ੍ਰੋਬਲਮ ਹੋ ਗਈ, ਕਿਸੇ ਤਰ੍ਹਾਂ ਦੀ ਸਕਿਨ ਨਾਲ ਰਿਲੇਟਡ ਪ੍ਰੋਬਲਮ ਹੈ, ਨਿੰਮ ਦਾ ਤੇਲ ਸਭ ਨੂੰ ਪਤਾ ਵੀ ਉਹ ਠੀਕ ਕਰਦਾ। ਓਲਿਵ ਆਇਲ ਹੈ ਜੋ ਗਰਮ ਹੈ, ਬਦਾਮ ਤੇਲ ਹੈ, ਨਾਰੀਅਲ ਤੇਲ ਹੈ, ਨਟਮਗ ਆਇਲ ਨੇ, ਠੀਕ ਹੈ ਨਾ। ਇਸ ਤਰ੍ਹਾਂ ਦੇ 12 ਤਰ੍ਹਾਂ ਦੀਆਂ ਜੜੀ ਬੂਟੀਆਂ ਨੇ ਜਿਹੜੀਆਂ ਹਰ ਇੱਕ ਤਰ੍ਹਾਂ ਦੀ ਬਿਮਾਰੀ ਨੂੰ ਅਲੱਗ-ਅਲੱਗ ਅਸਰ ਕਰਦੀਆਂ ਨੇ। 12 ਸਾਲ ਤੋਂ ਉੱਪਰ ਬੱਚੇ ਨੂੰ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ, 12 ਸਾਲ ਤੋਂ ਘੱਟ ਨਹੀਂ ਕਰ ਸਕਦੇ ਕਿਉਂਕਿ ਉਹਨਾਂ ਦੀ ਸਕਿਨ ਬਹੁਤ ਜ਼ਿਆਦਾ ਸੈਂਸਿਟਿਵ ਹੁੰਦੀ ਆ, ਹਾਰਮੋਨਸ ਉਹਨਾਂ ਦੇ ਅਜੇ ਤਿਆਰ ਹੋ ਰਹੇ ਹੁੰਦੇ ਨੇ, ਬੋਡੀ ਚੰਗੀ ਤਰ੍ਹਾਂ ਤਿਆਰ ਨਹੀਂ ਹੋਈ ਜਾਂਦੀ। 12 ਸਾਲ ਤੋਂ ਉੱਪਰ ਕੋਈ ਵੀ ਮੇਲ ਫੀਮੇਲ ਆਪਾਂ ਉਸ ਨੂੰ ਯੂਜ਼ ਕਰਵਾ ਸਕਦੇ ਹਾਂ, ਅਪ ਟੂ 90 100 ਜੋ ਵੀ ਹੈਗਾ, ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ। ਇਹਨੂੰ ਇਹ ਨਹੀਂ ਸਿਰਫ ਆਪਾਂ ਬਿਮਾਰ ਬੰਦੇ ਹੀ ਯੂਜ਼ ਕਰਨੇ ਆ, ਫਿੱਟ ਬੰਦਾ ਵੀ ਇਹਨੂੰ ਯੂਜ਼ ਕਰ ਸਕਦਾ ਤਾਂ ਕਿ ਉਹਨੂੰ ਆਉਣ ਵਾਲੇ ਟਾਈਮ 'ਚ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਹੋਵੇ, ਫਿੱਟ ਰਹੇ, ਅੰਗਰੇਜ਼ੀ ਦਵਾਈ ਉਸ ਨੂੰ ਲੈਣ ਦੀ ਜ਼ਰੂਰਤ ਨਾ ਪਵੇ। ਇਮਿਊਨਿਟੀ ਬੂਸਟਰ ਹੈ, ਇਮਿਊਨਿਟੀ ਨੂੰ ਬੂਸਟ ਕਰਦਾ, ਅੰਦਰੂਨੀ ਤਾਕਤ ਜਿਹੜੀ ਹੈਗੀ ਆ ਉਹ ਵਧਾਉਂਦਾ। ਆਯੁਰਵੇਦ ਮੁਤਾਬਿਕ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੈ ਉਹ 3 ਤੋਂ 6 ਮਹੀਨੇ ਦਾ ਕੋਰਸ ਹੈ। ਜੋ ਵੀ ਆਪਾਂ ਦਵਾਈ ਲੈਂਦੇ ਹਾਂ, ਭਸਮਾਂ ਲੈਂਦੇ ਹਾਂ, ਤੇਲ ਲੈਂਦੇ ਹਾਂ ਜਾਂ ਜੜੀ ਬੂਟੀਆਂ ਲੈਂਦੇ ਹਾਂ, ਤਾਂ 3 ਮਹੀਨੇ ਬਾਅਦ ਔਰ 6 ਮਹੀਨੇ ਵੱਧ ਤੋਂ ਵੱਧ। ਜਿਸ ਤਰ੍ਹਾਂ ਅੱਜ ਕੱਲ੍ਹ ਸੁਣਨ 'ਚ ਆਇਆ ਵੀ 10 ਸਾਲ ਹੋ ਗਏ ਜੀ ਦਵਾਈਆਂ ਖਾਂਦੇ ਨੂੰ BP ਦੀ, 15 ਸਾਲ ਹੋ ਗਏ ਜੀ ਸ਼ੂਗਰ ਦੀ ਦਵਾਈ ਲੈਂਦੇ ਨੂੰ, ਜਦੋਂ ਤੱਕ ਦਵਾਈ ਲੈਂਦੇ ਰਹੋ ਜੀ ਠੀਕ ਹੈ। ਉਦੋਂ ਬਾਅਦ ਐਲੋਪੈਥੀ ਡਾਕਟਰ ਕਹਿੰਦੇ ਨੇ ਜੀ ਸਾਡੇ ਹੱਥ ਖੜ੍ਹੇ ਨੇ, ਅਸੀਂ ਕੁਛ ਨਹੀਂ ਕਰ ਸਕਦੇ, ਕਿਉਂਕਿ ਅੰਦਰੋਂ ਇਮਿਊਨਿਟੀ ਆਪਣੀ ਦਵਾਈਆਂ ਨੇ ਖਤਮ ਕਰਤੀ ਆ। ਆਯੁਰਵੇਦ ਦੇ ਮੁਤਾਬਿਕ ਕਿਸੇ ਵੀ ਬਿਮਾਰੀ ਦਾ ਇਲਾਜ 3 ਤੋਂ 6 ਮਹੀਨੇ, ਜੇ ਤੁਸੀਂ ਇਸ ਚੀਜ਼ ਨੂੰ ਯੂਜ਼ ਕਰੋਗੇ ਤਾਂ ਸਾਡੇ ਤਜਰਬੇ ਮੁਤਾਬਿਕ 3 ਮਹੀਨੇ ਤੋਂ 6 ਮਹੀਨੇ ਦੇ ਵਿੱਚ ਤੁਸੀਂ ਆਪਣੀ ਬਿਮਾਰੀ ਤੋਂ ਨਿਜਾਤ ਪਾ ਸਕਦੇ ਹੋ, ਛੁਟਕਾਰਾ ਪਾ ਸਕਦੇ ਹੋ। ਜੇ ਹੁਣ ਆਪਾਂ ਨਾਭੀ ਮੰਡਲ ਦੀ ਗੱਲ ਕਰੀਏ, ਧੁੰਨੀ ਦੀ ਗੱਲ ਕਰੀਏ, ਜਿਸ ਤਰ੍ਹਾਂ ਇੱਕ ਬੱਚਾ ਹੁੰਦਾ ਉਹ ਮਾਂ ਦੇ ਗਰਭ ਦੇ ਵਿੱਚ ਹੁੰਦਾ ਤਾਂ ਉਹਦੇ ਜੋ ਵੀ ਔਰਗਨ ਨੇ, ਜੋ ਵੀ ਫੀਡ ਹੈ, ਉਹਨੇ ਆਪਣੇ ਮਾਂ ਦੇ ਪੇਟ ਤੋਂ ਲੈਣੀ, ਉਹ ਨਾਭੀ ਨਾਲ ਹੀ ਕਨੈਕਟਡ ਹੈ। ਸਭ ਨੂੰ ਪਤਾ ਇਸ ਚੀਜ਼ ਬਾਰੇ। ਜੋ ਵੀ ਉਹਦੇ ਔਰਗਨ ਬਣਦੇ ਨੇ, ਹਾਰਟ ਹੈ, ਬ੍ਰੇਨ ਹੈ, ਮਸਲਸ ਨੇ, ਬੋਨਸ ਨੇ, ਸਾਰੇ ਨਾਭੀ ਤੋਂ ਤਿਆਰ ਹੁੰਦੇ ਹਨ। ਤਾਂ ਜਿੰਨਾ ਵੀ ਆਪਾਂ ਇਸ ਨੂੰ ਨਰਿਸ਼ ਕਰਾਂਗੇ, ਜਿੰਨਾ ਇਸ ਨੂੰ ਨਰਿਸ਼ਮੈਂਟ ਦੇਵਾਂਗੇ, ਉਹ ਸਿਰਫ ਨਾਭੀ ਮੰਡਲ ਨਾਲ ਹੀ ਦੇਵਾਂਗੇ, ਕਿਉਂਕਿ 72,000 ਨਾੜੀਆਂ ਦਾ ਸਿੱਧਾ ਕੰਸਰਨ ਹੈ। ਤੁਸੀਂ ਇਸ ਨੂੰ ਇੱਕ ਵਾਰ ਨਾਭੀ ਨਾਲ ਸ਼ੁਰੂ ਕਰੋਗੇ, ਆਪਣੀਆਂ ਬਿਮਾਰੀਆਂ ਨੂੰ ਆਪਣੀ ਡਾਇਰੀ ਦੇ ਉੱਪਰ ਨੋਟ ਕਰ ਲਓ, ਮਹੀਨੇ ਬਾਅਦ ਜੋ ਬਿਮਾਰੀਆਂ ਤੁਹਾਡੇ ਠੀਕ ਹੁੰਦੀਆਂ ਜਾਂਦੀਆਂ ਉਹਨੂੰ ਕਾਟਾ ਮਾਰਦੇ ਜਾਓ। ਮੇਰੀ ਗਰੰਟੀ ਹੈ, ਇੱਕ ਵਾਰ ਇਸ ਨੂੰ ਸ਼ੁਰੂ ਕਰਕੇ ਦੇਖੋ, ਤੁਸੀਂ ਅੰਗਰੇਜ਼ੀ ਦਵਾਈਆਂ ਵੱਲ ਮੂੰਹ ਨਹੀਂ ਕਰੋਗੇ ਔਰ ਅੰਗਰੇਜ਼ੀ ਦਵਾਈਆਂ ਤੋਂ ਹਮੇਸ਼ਾ ਲਈ ਤੁਹਾਨੂੰ ਛੁਟਕਾਰਾ ਮਿਲ ਜਾਏ। ਜਿਸ ਤਰ੍ਹਾਂ ਅੱਜ ਕੱਲ੍ਹ ਸੁਣਨ ਦੇ ਵਿੱਚ ਆਇਆ ਵੀ ਪੁਰਾਣੇ ਬਜ਼ੁਰਗ ਹੁੰਦੇ ਸੀ, ਉਹ ਨਾਭੀ ਤੇ ਸਰ੍ਹੋਂ ਤੇਲ ਲਗਾਉਂਦੇ ਸੀ ਜਾਂ ਦੇਸੀ ਘੀ ਲਗਾਉਂਦੇ ਸੀ, ਪਰ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ, ਉਹ ਇਸ ਨੂੰ ਬਿਲਕੁਲ ਭੁੱਲ ਚੁੱਕੀ ਹੈ। ਉਸ ਨਾਲ ਇਹ ਹੈ ਵੀ ਆਪਣੀ ਨਸਾਂ ਬਲੋਕ ਹੋ ਜਾਂਦੀਆਂ ਨੇ। ਜਿਸ ਤਰ੍ਹਾਂ ਆਪਾਂ ਆਪਣੇ ਪੇੜ ਨੂੰ ਹਰਾ ਭਰਾ ਕਰਨ ਲਈ ਉਹਦੀ ਜੜ੍ਹ 'ਚ ਪਾਣੀ ਦਿੰਦੇ ਹਾਂ ਤਾਂ ਕਿ ਉਹਦੇ ਪੱਤੇ ਹਰੇ ਰਹਿਣ, ਹਮੇਸ਼ਾ ਵੱਧਦਾ ਫੁੱਲਦਾ ਰਹੇ, ਉਸ ਤਰ੍ਹਾਂ ਆਪਣਾ ਸੈਂਟਰ ਪੁਆਇੰਟ ਧੁੰਨੀ ਹੈ। ਜੇ ਆਪਾਂ ਧੁੰਨੀ ਨਰਿਸ਼ ਕਰਾਂਗੇ ਤਾਂ ਬਹੁਤ ਜ਼ਿਆਦਾ ਇਫੈਕਟਿਵ ਬਾਡੀ ਦੇ ਉੱਪਰ ਰਹੇਗਾ। ਜੇ ਇਸ ਨੂੰ ਆਪਾਂ ਨਰਿਸ਼ ਨਹੀਂ ਕਰਾਂਗੇ ਤਾਂ ਆਪਣੇ ਨਸਾਂ ਬਲੋਕ ਹੋ ਗਈਆਂ ਹਾਰਟ ਦੇ ਉੱਪਰ, ਕਿਉਂਕਿ ਆਪਣਾ ਜੋ ਖਾਣਾ ਪੀਣੇ ਹੈ ਅਬਜ਼ਰਵ ਹੁੰਦਾ ਬਾਡੀ ਦੇ ਵਿੱਚ, ਉਹ ਸਾਰਾ ਪੇਟ ਰਾਹੀਂ ਹੁੰਦਾ, ਇੰਟੈਸਟਾਈਨ ਰਾਹੀਂ ਹੁੰਦਾ। ਜੇ ਇਸ ਲਈ ਆਪਾਂ ਸਫਾਈ ਨਹੀਂ ਰੱਖਾਂਗੇ, ਧਿਆਨ ਨਹੀਂ ਰੱਖਾਂਗੇ, ਤਾਂ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਨੇ, ਬ੍ਰੇਨ ਨਾਲ ਰਿਲੇਟਡ ਨੇ। ਸ਼ੂਗਰ ਤੁਸੀਂ ਮੰਨ ਲਓ, ਸ਼ੂਗਰ ਦਾ ਕਾਰਨ ਕੀ ਹੈ? ਪੈਨਕ੍ਰੀਆਸ। ਪੈਨਕ੍ਰੀਆਸ ਦੇ ਜਿਹੜੇ ਬੀਟਾ ਸੈੱਲ ਨੇ, ਹਨਾ, ਅਲਫਾ ਬੀਟਾ ਸੈੱਲ ਨੇ, ਉਹ ਐਕਟਿਵ ਨਹੀਂ ਹੁੰਦੇ, ਉਹ ਇਨਸੂਲਿਨ ਬਣਾਉਣਾ ਬੰਦ ਕਰ ਦਿੰਦੇ ਨੇ। ਉਹ ਪੇਟ ਨਾਲ ਰਿਲੇਟਡ ਹੈ। ਜੇ ਆਪਾਂ ਇਸ ਨੂੰ ਸਹੀ ਢੰਗ ਨਾਲ ਰੱਖਾਂਗੇ, ਇਸ ਨੂੰ ਯੂਜ਼ ਕਰਾਂਗੇ, ਤਾਂ ਆਪਣੀ ਇਨਸੂਲਿਨ ਅੰਦਰੋਂ ਅੰਦਰ ਹੀ ਪ੍ਰੋਡਕਸ਼ਨ ਸ਼ੁਰੂ ਹੋ ਜਾਏਗੀ ਉਸ ਦੀ, ਤਾਂ ਆਪਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ। ਸੋ ਇਸ ਦਾ ਧਿਆਨ ਰੱਖੋ। ਐਲੋਪੈਥੀ ਮੈਡੀਸਨ ਜੇ ਤੁਸੀਂ ਆਲਰੇਡੀ ਇਸ ਨੂੰ ਯੂਜ਼ ਕਰ ਰਹੇ ਹੋ ਤਾਂ ਫੋਰ ਦਾ ਟਾਈਮ ਬੀਇੰਗ ਉਹਨੂੰ ਤੁਸੀਂ ਯੂਜ਼ ਕਰੋਗੇ, ਇੱਕੋ ਦਮ ਬੰਦ ਨਹੀਂ ਕਰਨੀ, ਕਿਉਂਕਿ ਉਹ ਤੁਹਾਡੀਆਂ ਨਸਾਂ ਦੇ ਵਿੱਚ ਤੁਹਾਨੂੰ ਇੱਕ ਤਰ੍ਹਾਂ ਦੀ ਐਡਿਕਸ਼ਨ ਹੋ ਚੁੱਕੀ ਹੈ। ਮਹੀਨੇ ਬਾਅਦ ਤੁਸੀਂ ਆਪਣਾ ਟੈਸਟ ਕਰਵਾਓ। ਜਿਸ ਤਰ੍ਹਾਂ ਆਪਾਂ ਕਹਿੰਦੇ ਬਿਮਾਰ ਹੋ ਗਏ, ਉਸ ਤੋਂ ਬਾਅਦ ਆਪਾਂ ਨੂੰ ਦਵਾਈ ਦੀ ਜ਼ਰੂਰਤ ਪੈਂਦੀ ਹੈ। ਜੇ ਆਪਾਂ ਬਿਮਾਰ ਹੈ ਹੀ ਨਹੀਂ, ਸਰੀਰ ਆਪਣਾ ਤੰਦਰੁਸਤ, ਆਪਾਂ ਦਵਾਈਆਂ ਖਾਣ ਦੀ ਜ਼ਰੂਰਤ ਹੀ ਨਹੀਂ ਹੈਗੀ, ਆਪਾਂ ਨੂੰ ਜ਼ਰੂਰਤ ਹੀ ਨਹੀਂ ਪੈਣੀ ਉਸ ਚੀਜ਼ ਦੀ। ਦਵਾਈਆਂ ਹੌਲੀ ਹੌਲੀ ਘੱਟ ਕਰਦੇ ਰਹੋ, ਇੱਕੋ ਦਮ ਬੰਦ ਨਹੀਂ ਕਰਨੀਆਂ। ਤੁਹਾਡਾ ਸਰੀਰ ਆਪਣੇ ਆਪ ਤੁਹਾਨੂੰ ਦੱਸੇਗਾ ਵੀ ਹੁਣ ਆਪਾਂ ਨੂੰ ਬਾਹਰੋਂ ਕੁਝ ਵੀ ਚੀਜ਼ ਲੈਣ ਦੀ ਜ਼ਰੂਰਤ ਨਹੀਂ, ਨਾ ਪੇਨ ਕਿਲਰ ਹੈ, ਨਾ ਜੋ ਵੀ ਆਪਾਂ ਸਟੀਰੋਇਡਸ ਲੈ ਰਹੇ ਹਾਂ ਜਾਂ ਕਿਸੇ ਬਿਮਾਰੀ ਨੂੰ ਠੀਕ ਕਰਨ ਲਈ ਆਪਾਂ ਕੋਈ ਦਵਾਈ ਲੈ ਰਹੇ ਹਾਂ, ਉਹ ਜ਼ਰੂਰਤ ਨਹੀਂ ਪੈਣੀ। ਆਪਣੇ ਆਪ ਹੀ ਅੰਦਰੋਂ ਅੰਦਰ ਹੀ ਆਪਾਂ ਨੂੰ ਉਸ ਦੀ ਜ਼ਰੂਰਤ ਖਤਮ ਹੋ ਜਾਏਗੀ। ਆਯੁਰਵੈਦਿਕ ਤੇਲ ਹੈ ਜੀ, 12 ਤਰ੍ਹਾਂ ਦੇ ਤੇਲ ਪਾਏ ਹੋਏ ਨੇ, ਠੰਡੇ ਵੀ ਨੇ, ਗਰਮ ਵੀ ਨੇ। ਇਹ ਸਭ ਦੀ ਤਾਸੀਰ ਨੂੰ ਮੱਦੇਨਜ਼ਰ ਰੱਖ ਕੇ ਤਿਆਰ ਕੀਤੇ ਹੋਏ ਨੇ। ਆਲ ਸੀਜ਼ਨ, ਗਰਮੀ, ਸਰਦੀ, ਬਰਸਾਤ, ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਕੋਈ ਵੀ ਸਾਈਡ ਇਫੈਕਟ ਨਹੀਂ ਹੈ, ਕਿਉਂਕਿ ਸਾਈਡ ਇਫੈਕਟ ਆਯੁਰਵੇਦ ਦਾ ਕਦੇ ਵੀ ਨਹੀਂ ਹੁੰਦਾ। ਆਯੁਰਵੈਦਿਕ ਮੈਡੀਸਨ ਕੋਈ ਵੀ ਲੈ ਲਓ, ਕਦੇ ਵੀ ਸਾਈਡ ਇਫੈਕਟ ਨਹੀਂ ਹੋਏਗਾ ਉਸ ਦਾ। ਔਰਲ ਆਪਾਂ ਕੋਈ ਚੀਜ਼ ਲੈਂਦੇ ਹਾਂ ਤਾਂ ਆਪਾਂ ਨੂੰ ਲੱਗਦਾ ਵੀ ਰਿਐਕਟ ਕਰੇਗੀ, ਸਿਰਫ ਆਪਾਂ ਸਕਿਨ ਤੇ ਟੱਚ ਕਰਨਾ, ਨੇਵਲ 'ਚ ਪਾਉਣਾ, ਤੇ ਇਸ ਲਈ ਇਹਦਾ ਕਦੇ ਵੀ ਸਾਈਡ ਇਫੈਕਟ ਨਹੀਂ ਹੋਏਗਾ, ਉਲਟਾ ਤੁਹਾਨੂੰ ਇਹਦਾ ਫਾਇਦਾ ਹੀ ਹੋਏਗਾ। ਰੋਟੀ ਖਾਣ ਤੋਂ ਘੱਟੋ ਘੱਟ 1 ਘੰਟੇ ਬਾਅਦ ਆਪਾਂ ਇਸ ਨੂੰ ਯੂਜ਼ ਕਰ ਸਕਦੇ ਹਾਂ। 10 ਮਿੰਟ ਮਸਾਜ ਕਰਨੀ ਹੈ ਕਲੋਕਵਾਈਜ਼। ਆਫਟਰ 10 ਮਿੰਟਸ ਮਸਾਜ ਤੋਂ ਇੱਕ ਗਿਲਾਸ ਤਾਜ਼ਾ ਪਾਣੀ ਜ਼ਰੂਰ ਪੀਣਾ ਤਾਂ ਕਿ ਆਪਣੀ ਬੋਡੀ ਡੀਟੌਕਸੀਫਾਈ ਹੋ ਜਾਏ। ਜੇ ਰਾਤ ਦੇ ਟਾਈਮ ਇਸ ਨੂੰ ਯੂਜ਼ ਕਰੋਗੇ ਤਾਂ ਬਹੁਤ ਵਧੀਆ ਰਿਜ਼ਲਟ ਆਉਣਗੇ।
ਸੋ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਕਾਫੀ ਕੁਝ ਨਵਾਂ ਤੇ ਵਧੀਆ ਜਾਣਨ ਨੂੰ ਜ਼ਰੂਰ ਮਿਲਿਆ ਹੋਵੇਗਾ। ਸੋ ਧੁੰਨੀ ਵਿੱਚ ਤੇਲ ਲਗਾਉਣ ਦੇ ਬਹੁਤ ਹੀ ਜ਼ਿਆਦਾ ਫਾਇਦੇ ਨੇ। ਇਹ ਤੇਲ ਦੀ ਤਾਂ ਗੱਲ ਆਪਾਂ ਕਰ ਹੀ ਰਹੇ ਹਾਂ, ਅਦਰਵਾਈਜ਼ ਤੁਸੀਂ ਜੋ ਹੈ ਘਰ ਦੇ ਵਿੱਚ ਨਾਰਮਲ ਤੇਲ ਹੁੰਦਾ ਹੈ, ਸਰੋਂ ਦਾ ਤੇਲ ਹੈ, ਦੇਸੀ ਘਿਓ ਹੈ, ਉਹ ਵੀ ਤੁਸੀਂ ਧੁੰਨੀ ਵਿੱਚ ਲਗਾਉਂਦੇ ਹੋ ਤਾਂ ਬਹੁਤ ਸਾਰੀ ਪ੍ਰੋਬਲਮਸ ਤੋਂ ਤੁਹਾਨੂੰ ਨਿਜਾਤ ਜ਼ਰੂਰ ਮਿਲ ਸਕਦੀ ਹੈ। ਤੁਹਾਡੇ ਕੋਈ ਹੋਰ ਵੀ ਸਵਾਲ ਹੋਣ, ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਮੇਰੀ ਈਮੇਲ ਆਈਡੀ healthadvicewithharjotkaur@gmail.com ਤੇ ਵੀ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ, ਫਿਲਹਾਲ ਲਈ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।